ਹੈਲੋ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਜਿਹੜੀ ਆਪਣੀ ਵੀਡੀਓ ਚੱਲੀ ਸੀ, ਆਹ ਪਿਆ ਕਰੇਟ ਜਿਹੜਾ ਡਾਊਨ ਹੋਇਆ ਸੀ, ਐਦਾਂ ਡਲੀਕਾਂ ਪਈਆਂ ਸੀਗੀਆਂ। ਉਹ ਸਾਹਮਣੇ ਡਲੀਕ ਪਈ ਹੋਈ ਆ। ਸਤਲੁਜ ਦਰਿਆ, ਆਵਾਜ਼ ਚੈੱਕ ਕਰੋ। ਚਲਦੀ ਚਲਦੀ ਵੀਡੀਓ ਸ਼ੇਅਰ ਕਰੋ ਭਰਾਓ, ਸਾਰਿਆਂ ਤੱਕ ਸਹੀ ਜਾਣਕਾਰੀ ਪਹੁੰਚੇ। ਤੇ ਉਹ ਸਾਹਮਣੇ ਮੇਨ ਬੰਨ ਨੇ, ਉਹ ਸਾਹਮਣੇ ਮੇਨ ਬੰਨ ਨੇ। ਤੇ ਆਵਾਜ਼ ਚੈੱਕ ਕਰੋ ਕਿ ਸਹੀ ਜਾਣਕਾਰੀ ਸਾਰਿਆਂ ਵੀਰਾਂ ਭਰਾਵਾਂ ਤੱਕ ਪਹੁੰਚੇ, ਕਿਉਂਕਿ ਸਵੇਰ ਅੱਧਾ ਫੁੱਟ ਪਾਣੀ ਵਧਿਆ ਸੀ ਤੇ ਪਰ ਹਾਲੇ ਹੁਣ ਪਾਣੀ ਟਿਕਮਾ ਚੱਲ ਰਿਹਾ ਹੈ। ਤੇ ਬਾਰਿਸ਼ ਜਿਹੜੀ ਹੈ, ਬਾਰਿਸ਼ ਬਹੁਤ ਜ਼ਿਆਦਾ ਪਈ ਹੋਈ ਹੈ ਭਰਾਓ, ਤੇ ਹਾਲੇ ਵੀ ਬਾਰਿਸ਼ ਚੱਲ ਰਹੀ ਹੈ। ਤੇ ਅਸੀਂ ਤਾਂ ਹਮੇਸ਼ਾ ਬੇਨਤੀ ਕਰਨੇ ਆ ਭਰਾਓ ਕਿ ਆਪੋ ਆਪਣਾ ਬਚਾਅ ਜਿਹੜਾ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਕਿਉਂਕਿ ਡੈਮਾਂ ਜਿਹੜੀਆਂ ਨੇ ਫਿਰ ਕਿਤੇ ਨਾ ਕਿਤੇ ਵਧਣੀਆਂ ਸ਼ੁਰੂ ਹੋ ਗਈਆਂ ਨੇ। ਤੇ ਬਰਸਾਤ ਜਿਹੜੀ ਸਭ ਤੋਂ ਵੱਡੀ, ਇਹ ਵੀ ਇੱਕ ਸਿਰ ਦਰਦ ਬਣ ਚੁੱਕੀ ਹੈ ਭਰਾਓ। ਆਹ ਵੇਖ ਸਕਦੇ ਹੋ ਉਬਾਲਾ ਜਿਹੜਾ ਇੱਥੇ ਚੱਲ ਰਿਹਾ ਹੈ, ਚੈੱਕ ਕਰੋ।